ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਜਾਰਜੱਟ ਦੇ ਵਰਕ ਵਾਲੇ ਸੂਟ, ਨਾਲ ਮਸਲੀਨ ਦੀਆਂ ਬਾਟਮ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਸੋਹਣੇ ਤੁਹਾਡੇ ਲਈ ਅਸੀਂ ਸੂਟ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਭੈਣਾਂ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਆਪਣੀ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ ਜੀ, ਤਾਂ ਜੋ ਹੋਰ ਭੈਣਾਂ ਵੀ ਵੀਡੀਓ ਦਾ ਲਾਭ ਉਠਾ ਸਕਣ। ਜਿਵੇਂ ਤੁਸੀਂ ਕੱਟ ਪੀਸ ਦੀ ਵੀਡੀਓ ਨੂੰ ਵਾਇਰਲ ਕਰ ਦਿੰਦੇ ਹੋ ਜੀ, ਉਵੇਂ ਭੈਣਾਂ ਨੂੰ ਬੇਨਤੀ ਹੈ ਫਰੈਸ਼ ਸੂਟਾਂ ਦੀ ਵੀਡੀਓ ਨੂੰ ਵੀ ਉਦਾਂ ਹੀ ਵਾਇਰਲ ਕਰਿਆ ਕਰੋ, ਤਾਂ ਜੋ ਸੋਹਣੇ ਸੋਹਣੇ ਫਰੈਸ਼ ਸੂਟ ਨੇ ਜਿਹੜੇ ਨਵੇਂ ਕੱਪੜੇ, ਸੋਹਣੇ ਸੋਹਣੇ ਸੂਟ ਇਹ ਭੈਣਾਂ ਲੈ ਸਕਣ। ਅੱਜ ਆਪਾਂ ਵੀਡੀਓ ਦੇ ਵਿੱਚ ਲੈ ਕੇ ਆਏ ਜੀ ਤੁਹਾਡੇ ਲਈ ਜਾਰਜੱਟ ਤੇ ਨਵੇਂ ਪ੍ਰਿੰਟ ਆਪਣੇ ਕੋਲੇ ਸਟਾਕ ਦੇ ਵਿੱਚ ਆਏ ਸੀਗੇ। ਪ੍ਰਿੰਟ ਰਹਿਣਗੇ ਇੱਕ ਤੋਂ ਇੱਕ ਚੜ੍ਹਦੇ ਪ੍ਰਿੰਟ ਨੇ ਜੀ, ਬੜੇ ਸੋਹਣੇ ਪ੍ਰਿੰਟ ਨੇ, ਨਾਲ ਰਹਿਣਗੇ ਪਲੇਨ ਮਸਲੀਨ ਦੀਆਂ ਬਾਟਮ। ਔਰ ਪ੍ਰਾਈਸ ਆਪਾਂ ਜੈਨੂਅਨ ਲੈ ਕੇ ਆਉਂਦੇ ਆ ਜੀ, ਹਮੇਸ਼ਾ ਮਾਰਕੀਟ ਨਾਲੋਂ ਘੱਟ ਪ੍ਰਾਈਸ ਤੇ ਤੁਹਾਡੇ ਲਈ ਆਪਾਂ ਸੂਟ ਲੈ ਕੇ ਆਏ ਆ। ਸਭ ਤੋਂ ਪਹਿਲਾਂ ਤੁਸੀਂ ਸੂਟ ਦਾ ਇਹਦੀ ਮਤਲਬ ਲੁੱਕ ਦੇਖੋ ਜੀ। ਸਭ ਤੋਂ ਪਹਿਲਾਂ ਪ੍ਰਿੰਟ ਦੇਖੋ ਜੀ, ਸਟੱਫ ਦਿਖਾਵਾਂ ਤੁਹਾਨੂੰ। ਸਟੱਫ ਹੈਗਾ ਜੀ ਜਾਰਜੱਟ ਐਮਬਰਾਇਡਰਡ ਸਟੱਫ ਹੈ ਜੀ, ਸਾਰੇ ਸਟੱਫ ਦੇ ਉੱਤੇ ਐਮਬਰਾਇਡਰੀ ਕੀਤੀ ਹੋਈ ਹੈ। ਬਹੁਤ ਸੋਹਣਾ ਸੂਟ ਹੈ ਜੀ, ਇਹ ਬਣ ਕੇ ਰੈਡੀ ਹੋਊਗਾ। ਨਾਲ ਇਹਦੇ ਹੈਗਾ ਜਿਹੜੀ ਆਪਣੀ ਪਲੇਨ ਮਸਲੀਨ ਦੀ ਬਾਟਮ ਮੈਚ ਕੀਤੀ ਹੈ ਜੀ। ਬਾਟਮ ਹੈਗੀ ਹੈ ਜੀ ਆਪਣੀ ਮਸਲੀਨ ਦੀ। ਮੈਚਿੰਗ ਦੇਖੋ ਜੀ, ਕਿੱਡੀ ਪਿਆਰੀ ਮੈਚਿੰਗ ਬਣ ਰਹੀ ਹੈ। ਸਭ ਤੋਂ ਪਹਿਲਾਂ ਸ਼ਰਟ ਦਾ ਪ੍ਰਿੰਟ ਦੇਖੋ, ਬਹੁਤ ਸੋਹਣਾ ਸ਼ਰਟ ਦਾ ਪ੍ਰਿੰਟ ਹੈ ਜੀ। ਜਿਹੜੀਆਂ ਭੈਣਾਂ ਸਕਰੀਨਸ਼ਾਟ ਲੈਣਾ ਚਾਹੁੰਦੀਆਂ ਲੈ ਸਕਦੀਆਂ ਨੇ। ਔਰ ਇੱਕ ਭੈਣਾਂ ਨੂੰ ਬੇਨਤੀ ਹੈ ਜੀ, ਭੈਣਾਂ ਕਹਿ ਦਿੰਦੀਆਂ ਨੇ ਵੀ ਪ੍ਰਿੰਟ ਵੱਡਾ ਵੱਡਾ ਪ੍ਰਿੰਟ ਹੈ। ਇਹ ਨਾ ਵੀਡੀਓ ਦੇ ਵਿੱਚ ਆਪਾਂ ਵੀਡੀਓ ਬਣਾਉਣੇ ਆ ਜੀ, ਕੈਮਰਾ ਕਲੋਜ਼ ਹੋ ਕੇ ਕੱਪੜਾ ਦਿਖਾਉਣੇ ਤਾਂ ਪ੍ਰਿੰਟ ਵੱਡਾ ਲੱਗਦਾ ਜੀ। ਪ੍ਰਿੰਟ ਵੱਡਾ ਨਹੀਂ ਹੁੰਦਾ, ਪ੍ਰਿੰਟ ਛੋਟਾ ਹੀ ਹੁੰਦਾ। ਜਿੱਦਾਂ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ ਜੀ, ਦੇਖੋ ਜੀ, ਪ੍ਰਿੰਟ ਉਹਦਾ ਵੱਡਾ ਲੱਗ ਰਿਹਾ ਸੀ, ਕੱਪੜਾ ਮੈਂ ਤੁਹਾਨੂੰ ਖੋਲ ਕੇ ਦਿਖਾਇਆ, ਵੱਡਾ ਪ੍ਰਿੰਟ ਨਹੀਂ ਹੈ, ਛੋਟੇ ਛੋਟਾ ਪ੍ਰਿੰਟ ਹੈ ਜੀ, ਠੀਕ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਔਰ ਉੱਪਰ ਰਹੇਗੀ ਜੀ ਐਮਬਰਾਇਡਰੀ ਸਾਰੀ ਸ਼ਰਟ ਦੀ, ਫਰੰਟ, ਬੈਕ, ਬਾਜੂ ਸਾਰੇ ਸਟੱਫ ਦੇ ਉੱਤੇ ਐਮਬਰਾਇਡਰੀ ਕੀਤੀ ਹੋਈ ਹੈ। ਸਟੱਫ ਹੈਗਾ ਜੀ ਜਾਰਜੱਟ, ਬੇਸ ਜਾਰਜੱਟ ਲੱਗਿਆ ਹੋਇਆ ਔਰ ਨਾਲ ਹੈਗੀ ਹੈ ਜੀ ਪਲੇਨ ਮਸਲੀਨ ਦੀ ਬਾਟਮ। ਬਾਟਮ ਹੈ ਜਿਹੜੀ, ਕੱਪੜਾ ਰਹੇਗਾ ਮਸਲੀਨ ਦਾ, ਬਹੁਤ ਸੋਹਣਾ ਸਟੱਫ ਹੈ ਜੀ। ਜਿਹੜੀ ਬਾਟਮ ਹੈ ਜੀ ਵਿਦਆਊਟ ਲਾਈਨਿੰਗ ਬਣੇਗੀ ਔਰ ਜਿਹੜੀ ਸ਼ਰਟ ਹੈ ਉਹ ਵਿਦ ਲਾਈਨਿੰਗ ਬਣੇਗੀ। ਸ਼ਰਟ ਜਿਹੜੀ ਲਾਈਨਿੰਗ ਦੇ ਨਾਲ ਹੀ ਬਣੇਗੀ। ਇਹਦਾ ਰਿਜ਼ਲਟ ਵੀ ਬਹੁਤ ਵਧੀਆ ਜੀ ਕੱਪੜੇ ਦਾ ਤੇ ਕੱਪੜਾ ਵੀ ਬਹੁਤ ਵਧੀਆ ਇਹ। ਔਰ ਇਹਦਾ ਪ੍ਰਾਈਸ ਜਿਹੜਾ ਆਪਣਾ ਰਹੇਗਾ ਜੀ, ਬਹੁਤ ਸੋਹਣਾ ਫੈਬਰਿਕ ਹੈ ਜੀ ਸ਼ਰਟ ਦਾ ਵੀ ਔਰ ਬਾਟਮ ਦਾ ਵੀ। ਪ੍ਰਾਈਸ ਰਹੇਗਾ ਜੀ ਆਪਣੇ ਦਾ ਗਿਆਰਾਂ ਸੌ ਪੰਜਾਹ ਰੁਪਏ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ। ਇਹ ਜਿਹੜਾ ਪ੍ਰਿੰਟ ਹੈ ਜੀ ਆਪਣੇ ਕੋਲੇ ਤਿੰਨ ਕਲਰਾਂ ਦੇ ਵਿੱਚ ਸਟਾਕ ਰੀਸਟਾਕ ਹੋਇਆ ਜੀ, ਤਿੰਨ ਕਲਰਾਂ ਦੇ ਵਿੱਚ ਆਇਆ ਜੀ। ਸੈਕਿੰਡ ਇਹਦਾ ਕਲਰ ਹੈਗਾ ਜੀ ਮਹਿੰਦੀ, ਕਰੀਮ ਦੇ ਨਾਲ ਮਹਿੰਦੀ ਜਿਹੜਾ ਹੈਗਾ ਆਪਣਾ ਕੰਬੀਨੇਸ਼ਨ ਰੱਖਿਆ ਹੋਇਆ। ਪ੍ਰਿੰਟ ਬਹੁਤ ਸੋਹਣਾ ਹੈ ਜੀ, ਐਮਬਰਾਇਡਰਡ ਸ਼ਰਟ ਹੈ। ਸ਼ਰਟ ਰਹਿਣ ਵਾਲੀ ਹੈ ਜੀ ਆਪਣੀ ਜਾਰਜਟ ਦੀ ਔਰ ਫੈਬਰਿਕ ਸ਼ਰਟ ਦਾ ਜਾਰਜਟ ਹੈ ਜੀ। ਬਾਟਮ ਦਾ ਜਿਹੜਾ ਫੈਬਰਿਕ ਰਹੇਗਾ ਜੀ ਉਹ ਰਹੇਗਾ ਆਪਣਾ ਮਸਲੀਨ। ਬਾਟਮ ਦਾ ਜਿਹੜਾ ਫੈਬਰਿਕ ਰਹੇਗਾ ਜੀ ਮਸਲੀਨ, ਮਹਿੰਦੀ ਕਲਰ ਦੀ ਨਾਲ ਲਾਈਟ ਮਹਿੰਦੀ ਕਲਰ ਦੀ ਜਿਹੜੀ ਬਾਟਮ ਹੈ। ਲੁੱਕ ਦੇਖੋ ਜੀ ਸੂਟ ਦੀ, ਪ੍ਰੋਪਰ ਲੁੱਕ ਆ ਰਹੀ ਹੈ। ਐਦਾਂ ਇਹ ਸੂਟ ਬਣ ਕੇ ਰੈਡੀ ਹੋਊਗਾ ਜੀ, ਬਹੁਤ ਸੋਹਣਾ ਸੂਟ ਬਣੇਗਾ ਔਰ ਪ੍ਰਾਈਸ ਵੀ ਬਹੁਤ ਜੈਨੂਅਨ ਹੈ ਜੀ। ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ ਆਪਾਂ ਸੂਟ ਇਹ ਤੁਹਾਡੇ ਲਈ ਲੈ ਕੇ ਆਏ ਆ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਸੂਟ ਜਲਦੀ ਜਲਦੀ ਲੈ ਸਕਦੀ ਹੈ। ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਔਰ ਇਹਦਾ ਫੈਬਰਿਕ ਹੈਗਾ ਜੀ ਜਾਰਜਟ ਪਲੱਸ ਮਸਲੀਨ ਦੀ ਬਾਟਮ।
ਨੈਕਸਟ ਜਿਹੜਾ ਆਪਾਂ ਕਲਰ ਹੈਗਾ ਜੀ, ਇਹਦੇ ਵਿੱਚ ਆਪਣੇ ਕੋਲੇ ਹੈਗਾ ਆਫ ਵਾਈਟ ਦੇ ਨਾਲ ਗਾਜਰੀ, ਆਫ ਵਾਈਟ ਦੇ ਨਾਲ ਗਾਜਰੀ ਜਿਹੜੀ ਮੈਚਿੰਗ ਬਣਾਈ ਹੈ ਜੀ, ਬਹੁਤ ਸੋਹਣੀ ਮੈਚਿੰਗ ਬਣੀ ਹੋਈ ਹੈ ਜੀ। ਆਫ ਵਾਈਟ ਦੇ ਨਾਲ ਗਾਜਰੀ ਜਿਹੜੀ ਮੈਚਿੰਗ ਬਣੀ ਹੈ ਜੀ, ਫੈਬਰਿਕ ਹੈਗਾ ਜਾਰਜਟ ਦਾ, ਬਾਟਮ ਹੈਗੀ ਹੈ ਮਸਲੀਨ ਦੀ। ਬਹੁਤ ਸੋਹਣੀ ਮੈਚਿੰਗ ਹੈ, ਬਹੁਤ ਸੋਹਣਾ ਕੰਬੀਨੇਸ਼ਨ ਬਣ ਰਿਹਾ ਹੈ ਔਰ ਪ੍ਰਿੰਟ ਵੀ ਬਹੁਤ ਸੋਹਣਾ ਹੈ, ਉੱਤੇ ਵਰਕ ਹੋਇਆ ਜੀ, ਬਹੁਤ ਸੋਹਣਾ। ਇਹਦਾ ਜਿਹੜਾ ਪ੍ਰਾਈਸ ਹੈ ਜੀ, ਆਪਾਂ ਬਹੁਤ ਰੀਜ਼ਨੇਬਲ ਜਿਹੇ ਪ੍ਰਾਈਸ 'ਚ ਹਮੇਸ਼ਾ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਅੱਜ ਵੀ ਆਪਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ ਸਾਢੇ ਗਿਆਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਜੀ। ਨੈਕਸਟ ਹੈਗਾ ਜੀ ਕਲਰ, ਅੱਜ ਕੱਲ੍ਹ ਨਿਓਨ ਜਿਹੜਾ ਟੋਨ ਚੱਲੀ ਵੀ ਹੈ, ਨਿਓਨ ਪੈਰਟ ਜਾਂ ਚੱਲ ਮਹਿੰਦੀ, ਨਿਓਨ ਪੈਰਟ ਮਹਿੰਦੀ ਦਾ ਜਿਹੜਾ ਸ਼ੇਡ ਹੈ ਜੀ, ਉਹ ਵਾਲਾ ਜਿਹੜਾ ਇਹ ਰਹਿਣ ਵਾਲਾ ਕਲਰ। ਸਟੱਫ ਆਏਗਾ ਜੀ ਜਾਰਜਟ ਐਮਬਰਾਇਡਡ ਹੈ। ਇਹ ਜਾਰਜਟ ਉੱਦਾਂ ਨਹੀਂ ਹੈਗੀ ਜੀ, ਬਹੁਤ ਸੌਫਟ ਜਾਰਜਟ ਹੈ, ਜਿੱਦਾਂ ਓਰੀਜਨਲ ਜਾਰਜਟ ਹੁੰਦੀ ਹੈ ਜੀ ਆਪਣੀ, ਵਿਸਕੋਸ ਜਾਰਜਟ ਹੈ ਜੀ। ਇਹ ਬਹੁਤ ਹੀ ਸੌਫਟ ਜਾਰਜਟ ਹੈ ਜੀ, ਉਵੇਂ ਜਾਰਜਟ ਨਹੀਂ ਹੈਗੀ ਜਿਵੇਂ ਪਹਿਲਾਂ ਸਖਤ ਜੀ ਜਾਰਜਟ ਆਂਦੀ ਸੀ। ਮਤਲਬ ਪਾਉਣ ਦੇ ਲਈ ਵੀ ਜਦੋਂ ਤੁਸੀਂ ਵੇਅਰ ਕਰੋਗੇ ਇਹਨੂੰ ਬਣਾ ਕੇ, ਫੀਲ ਆਊਗਾ ਜੀ ਬਹੁਤ ਹਲਕੀ ਹਲਕੀ, ਮਤਲਬ ਫੀਲ ਆਊਗਾ ਜੀ ਇਹਦਾ। ਬਹੁਤ ਸੋਹਣਾ ਸਟੱਫ ਹੈ ਜੀ ਜਾਰਜਟ ਦਾ ਔਰ ਉੱਤੇ ਇਹਦੇ ਐਮਬਰਾਇਡਰੀ ਹੋਈ ਹੋਈ ਹੈ। ਉੱਪਰ ਤੁਸੀਂ ਆਰੀ ਵਰਕ ਵੇਖ ਸਕਦੇ ਹੋ, ਐਮਬਰਾਇਡਰੀ ਹੋਈ ਹੋਈ ਹੈ ਜੀ, ਸਾਰੇ ਕੱਪੜੇ ਦੇ ਉੱਤੇ ਹੋਈ ਹੋਈ ਹੈ। ਇਹ ਪਹਿਲਾਂ ਕਾਟਨ ਦੇ ਉੱਪਰ ਵੀ ਆਈ ਸੀ, ਹੁਣ ਇਹ ਆਈ ਹੈ ਜੀ ਜਾਰਜਟ ਦੇ ਉੱਪਰ। ਸਾਰੇ ਸ਼ਰਟ ਦੇ ਉੱਪਰ ਇਹ ਐਮਬਰਾਇਡਰੀ ਹੋਈ ਹੋਈ ਹੈ ਜੀ। ਨਾਲ ਇਹਦੀ ਹੈਗੀ ਹੈ ਜਿਹੜੀ ਪਲੇਨ ਮਸਲੀਨ ਦੀ ਨਾਲ ਹੈਗੀ ਹੈ ਬਾਟਮ। ਬਹੁਤ ਸੋਹਣਾ ਸਟੱਫ ਹੈ ਜੀ ਬਾਟਮ ਦਾ ਵੀ। ਬਾਟਮ ਬਣੇਗੀ ਵਿਦਆਊਟ ਲਾਈਨਿੰਗ, ਸ਼ਰਟ ਤੇ ਲਾਈਨਿੰਗ ਲੱਗੇਗੀ, ਬਿਨਾਂ ਲਾਈਨਿੰਗ ਤੋਂ ਸ਼ਰਟ ਨਹੀਂ ਬਣੂਗੀ। ਪ੍ਰਾਈਸ ਰਹਿਣ ਵਾਲਾ ਜੀ ਸਾਢੇ ਗਿਆਰਾਂ ਸੌ। ਇਹ ਵਾਲਾ ਜਿਹੜਾ ਕਲਰ ਹੈ ਜੀ, ਇਹ ਵਾਲੇ ਕਲਰ ਦੇ ਵਿੱਚ ਮੈਂ ਤੁਹਾਨੂੰ ਤਿੰਨ ਕਲਰ ਦਿਖਾਏ ਨੇ ਜੀ। ਫਸਟ ਕਲਰ ਔਰ ਸੈਕਿੰਡ ਸੀਗਾ ਮਹਿੰਦੀ, ਥਰਡ ਕਲਰ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ ਇਹਦਾ ਆਪਣਾ ਜਿਹੜਾ ਹੈਗਾ ਪਰਪਲ ਦੇ ਨਾਲ ਦਿਖਾਇਆ ਸੀ। ਇਹ ਵਾਲਾ ਜਿਹੜਾ, ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇ ਜੀ। ਫਸਟ ਕਲਰ ਜਿਹੜੇ ਮੈਂ ਤੁਹਾਨੂੰ ਦਿਖਾਇਆ ਜੀ, ਸੈਕਿੰਡ ਕਲਰ ਹੈਗਾ ਜੀ ਰੈੱਡ, ਪਿਓਰ ਰੈੱਡ ਕਲਰ ਹੈ ਜੀ, ਬਹੁਤ ਪਿਆਰਾ ਰੈੱਡ ਕਲਰ ਹੈ। ਜਿਵੇਂ ਅੱਗੇ ਤਿਉਹਾਰਾਂ ਦਾ ਮੌਸਮ ਹੈ ਜੀ, ਜਿਹੜੀਆਂ ਨਿਊਲੀ ਮੈਰਿਡ ਗਰਲਸ ਨੇ ਜਾਂ ਫਿਰ ਉਹਨਾਂ ਦਾ ਹਨਾ ਮੈਰਿਜ ਹੋਣ ਵਾਲੀ ਹੈ ਜਿਨ੍ਹਾਂ ਭੈਣਾਂ ਦੀ, ਬਹੁਤ ਸੋਹਣੇ ਸੋਹਣੇ ਸੂਟ ਇਹ ਜਿਹੜੇ ਤੁਹਾਡੇ ਲੱਗਣਗੇ ਜੀ ਪਾਏ ਵੇ। ਇਹਦੇ ਵਿੱਚ ਨਾ ਇਸ ਐਮਬਰਾਇਡਰੀ ਦੇ ਵਿੱਚ ਰੈੱਡ ਕਲਰ ਦੇ ਸੂਟ ਦੇ ਵਿੱਚ ਸਤਾਰਾ ਵੀ ਅਟੈਚ ਕੀਤਾ ਗਿਆ ਜੀ, ਸਤਾਰਾ ਵੀ ਨਾਲ ਨਾਲ ਅਟੈਚ ਕੀਤਾ ਗਿਆ ਜੀ। ਤੁਸੀਂ ਐਮਬਰਾਇਡ ਦੇਖ ਸਕਦੇ ਹੋ, ਪ੍ਰਿੰਟ ਉੱਪਰ ਐਮਬਰਾਇਡਰੀ ਹੈ, ਨਾਲ ਪਲੇਨ ਹੈਗੇ ਰੈੱਡ ਬਾਟਮ। ਰੈੱਡ ਥੋੜਾ ਬ੍ਰਾਈਟ ਆ ਰਿਹਾ ਹੈ ਜੀ, ਇੰਨਾ ਬ੍ਰਾਈਟ ਰੈੱਡ ਨਹੀਂ ਹੈਗਾ। ਜਿਹੜਾ ਇਹਦਾ ਬਾਟਮ ਦਾ ਕਲਰ ਹੈ ਜੀ, ਇੰਨਾ ਬ੍ਰਾਈਟ ਰੈੱਡ ਕਲਰ ਨਹੀਂ ਹੈਗਾ, ਹੈ ਰੈੱਡ ਹੀ ਟੋਨ ਦੇ ਵਿੱਚ ਹੈ, ਬਲੱਡ ਰੈੱਡ ਜਿਹਾ ਸ਼ੇਡ ਹੈ ਜੀ। ਪ੍ਰਾਈਸ ਰਹੇਗਾ ਜੀ ਸਾਢੇ ਗਿਆਰਾਂ ਸੌ ਰੁਪਏ। ਨੈਕਸਟ ਜਿਹੜਾ ਕਲਰ ਹੈਗਾ ਜੀ ਆਪਣਾ, ਇਹ ਹੈਗਾ ਜੀ ਕਾਫੀ। ਪ੍ਰਿੰਟ ਰਹੇਗਾ ਜੀ ਸੇਮ ਰੈੱਡ, ਆਪਣਾ ਮਹਿੰਦੀ, ਨਿਓਨ ਮਹਿੰਦੀ ਜਿਹਾ ਕਲਰ ਹੈ ਔਰ ਬਰਾਊਨ, ਇਹ ਤਿੰਨ ਕਲਰਾਂ ਦੇ ਵਿੱਚ ਰੀਸਟਾਕ ਹੋਇਆ ਜੀ ਆਪਣੇ ਕੋਲੇ ਇਹ ਵਾਲਾ ਜਿਹੜਾ ਪ੍ਰਿੰਟ ਹੈ ਜੀ। ਸਭ ਤੋਂ ਪਹਿਲਾਂ ਇਹਦਾ ਪ੍ਰਿੰਟ ਚੈੱਕ ਕਰੋ, ਉਸ ਤੋਂ ਬਾਅਦ ਐਮਬਰਾਇਡਰੀ ਚੈੱਕ ਕਰੋ, ਫਿਰ ਚੈੱਕ ਕਰੋ ਜੀ ਕਲਰ। ਬਹੁਤ ਪਿਆਰਾ ਕਲਰ ਹੈ ਜੀ, ਕਾਫੀ ਜਿਹਾ ਹੈਗਾ ਜਿਹੜਾ ਕਲਰ ਇਹਦਾ।
ਸਟੱਫ ਹੈਗਾ ਜੀ ਜੋਰਜਟ, ਬਹੁਤ ਸੋਹਣਾ ਸਟੱਫ ਹੈ ਜੀ ਜੋਰਜਟ ਦਾ ਵੀ। ਸਵਿਸ ਜੋਰਜਟ ਹੈ ਜੀ ਇਹ, ਸੌਫਟ ਵਾਲੀ ਜੋਰਜਟ ਹੈ ਜੀ। ਵਿਦਆਊਟ ਲਾਈਨਿੰਗ ਨਹੀਂ ਬਣੂਗਾ, ਲਾਈਨਿੰਗ ਦੇ ਨਾਲ ਹੀ ਬਣੂਗਾ। ਪ੍ਰਾਈਸ ਰਹੇਗਾ ਜੀ ਸਾਢੇ ਗਿਆਰਾਂ ਸੌ ਰੁਪਏ। ਨੈਕਸਟ ਜਿਹੜਾ ਆਪਣਾ ਪ੍ਰਿੰਟ ਹੈ ਜੀ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਹੁਤ ਵਧੀਆ ਜਿਹੜਾ ਪ੍ਰਿੰਟ ਇਹ ਲੱਗ ਰਿਹਾ ਜੀ ਦੂਰੋਂ, ਹਨਾ। ਐਮਬਰਾਇਡਰੀ ਕੀਤੀ ਹੋਈ ਹੈ ਜੀ ਉੱਪਰ। ਨਾਲ ਇਹਦੀ ਹੈਗੀ ਹੈ ਜੀ ਪਲੇਨ ਬਾਟਮ, ਮਸਟਰਡ ਕਲਰ ਦਾ ਜੀ ਇਹ ਬਾਟਮ ਨਾਲ ਮੈਚਿੰਗ ਕੰਬੀਨੇਸ਼ਨ ਹੈ ਜੀ ਮਸਟਰਡ ਕਲਰ ਦਾ। ਮਸਟਰਡ ਕਲਰ ਦਾ ਇਹ ਸੂਟ ਰਹਿਣ ਵਾਲਾ ਹੈ ਜੀ। ਪ੍ਰੋਪਰ ਮਸਟਰਡ ਕਲਰ ਹੈ ਜੀ ਇਹਦਾ। ਸ਼ਰਟ ਦਾ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ। ਨਾਲ ਹੈਗੀ ਹੈ ਜੀ ਮਸਟਰਡ ਕਲਰ ਦੀ ਬਾਟਮ, ਐਮਬਰਾਇਡਰੀ ਰਹੇਗੀ ਜੀ ਸਾਰੇ ਸੂਟ ਦੇ ਉੱਪਰ। ਪ੍ਰਾਈਸ ਰਹੇਗਾ ਜੀ ਸਾਢੇ ਗਿਆਰਾਂ ਸੌ। ਨੈਕਸਟ ਇਹਦਾ ਕਲਰ ਹੈਗਾ ਜੀ ਆਪਣੇ ਕੋਲੇ ਪੀਚ ਔਰੇਂਜ ਦਾ ਸ਼ੇਡ ਹੈ ਜੀ। ਪੀਚ ਔਰੇਂਜ ਦਾ ਸ਼ੇਡ ਹੈ ਜੀ। ਸ਼ੇਡ ਬਹੁਤ ਪਿਆਰਾ ਹੈ, ਜਾਰਜਟ ਸਟੱਫ ਦੇ ਉੱਪਰ ਹੈ। ਪੀਚ ਔਰੇਂਜ ਜੀ ਫੈਬਰਿਕ ਹੈਗਾ ਜੀ ਜਾਰਜਟ ਸ਼ਰਟ ਦਾ, ਬਾਟਮ ਦਾ ਹੈਗਾ ਮਸਲੀਨ। ਪੀਚ ਔਰੇਂਜ ਸ਼ੇਡ ਹੈ ਜੀ, ਬਹੁਤ ਪਿਆਰਾ ਸ਼ੇਡ ਰਹਿਣ ਵਾਲਾ ਇਹਦਾ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਜੀ, ਫਟਾਫਟ ਸਕਰੀਨਸ਼ਾਟ ਲੈ ਲਓ, ਆਪਣਾ ਆਰਡਰ ਬੁੱਕ ਕਰੋ ਜੀ। ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਹਮੇਸ਼ਾ ਤੋਂ ਲੈ ਕੇ ਆਏ ਆ ਜੀ, ਹੁਣ ਫੇਰ ਆਪਾਂ ਤੁਹਾਡੇ ਲਈ ਸੋਹਣੇ ਸੂਟ ਅੱਜ ਫੇਰ ਨਵੀਂ ਵੀਡੀਓ ਦੇ ਵਿੱਚ ਆਪਾਂ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਏ ਆ। ਜਲਦੀ ਤੋਂ ਜਲਦੀ ਭੈਣਾਂ ਆਪਣਾ ਆਰਡਰ ਬੁੱਕ ਕਰੋ ਜੀ, ਸਕਰੀਨਸ਼ਾਟ ਲੈਂਦੇ ਜਾਓ, ਆਰਡਰ ਬੁੱਕ ਕਰਦੇ ਜਾਓ ਔਰ ਵੀਡੀਓ ਨੂੰ ਵੀ ਸ਼ੇਅਰ ਕਰਦੇ ਜਾਓ ਤਾਂ ਜੀ ਹੋਰ ਭੈਣਾਂ ਵੀ ਇਹਦਾ ਇਹਨਾਂ ਦਾ ਲਾਭ ਉਠਾ ਸਕਣ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਫਟਾਫਟ ਸਕਰੀਨਸ਼ਾਟ ਲੈ ਲਓ ਔਰ ਆਪਣਾ ਮੈਨੂੰ ਮੇਰੇ ਨੀਚੇ ਵੀਡੀਓ ਦੇ ਨੀਚੇ ਹਮੇਸ਼ਾ ਨੰਬਰ ਚੱਲ ਰਿਹਾ ਹੁੰਦਾ ਜੀ, ਅੱਜ ਵੀ ਨੰਬਰ ਚੱਲੀ ਜਾਂਦਾ ਜੀ ਵੀਡੀਓ ਦੇ ਨੀਚੇ। ਤੁਸੀਂ ਉਸੇ ਨੰਬਰ ਤੇ ਫੋਟੋ ਕਲਿੱਕ ਕਰਕੇ ਮੈਨੂੰ ਆਪਣਾ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਔਰ ਜਲਦੀ ਜਲਦੀ ਆਰਡਰ ਬੁੱਕ ਕਰੋ। ਬਹੁਤ ਸੋਹਣਾ ਸਟੱਫ ਹੈ ਜੀ, ਬੜਾ ਸੋਹਣਾ ਇਹਦਾ ਵਰਕ ਹੈ ਜੀ ਉੱਪਰ, ਨਾਲ ਹੈਗੀ ਆ ਪਲੇਨ ਮਸਲੀਨ ਦੀ ਬਾਟਮ ਹੈ। ਸਾਰਾ ਫੈਬਰਿਕ ਹੀ ਬਹੁਤ ਸੋਹਣਾ ਫੈਬਰਿਕ ਲੱਗਿਆ ਜੀ, ਮਸਲੀਨ ਦਾ ਵੀ ਔਰ ਜਾਰਜਟ ਦਾ ਵੀ ਫੈਬਰਿਕ ਬਹੁਤ ਸੋਹਣਾ ਲੱਗਿਆ। ਕਲਰ ਕੰਬੀਨੇਸ਼ਨ ਤੁਹਾਨੂੰ ਮੈਂ ਦਿਖਾਈ ਦਿੱਤੇ ਨੇ ਜੀ ਸਾਰੇ, ਪ੍ਰਿੰਟ ਵੀ ਬਹੁਤ ਸੋਹਣੇ ਆਏ ਨੇ। ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਹੈ ਜੀ ਜਿਹੜੇ ਅੱਜ ਕੱਲ੍ਹ ਪ੍ਰਿੰਟ ਚੱਲ ਰਹੇ ਨੇ ਜੀ ਕਾਫੀ, ਹਨਾ। ਹੋਰ ਵੀ ਸਟੱਫ ਦੇ ਵਿੱਚ ਪ੍ਰਿੰਟ ਜਿਹੜੇ ਮਾਰਕੀਟ ਦੇ ਵਿੱਚ ਆ ਰਹੇ ਨੇ, ਕਾਫੀ ਟ੍ਰੈਂਡ ਦੇ ਵਿੱਚ ਹੈ ਜੀ ਅੱਜ ਕੱਲ੍ਹ ਪ੍ਰਿੰਟਡ ਸੂਟ। ਭੈਣਾਂ ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਬਣਾ ਕੇ ਪਾ ਸਕਦੀਆਂ ਨੇ। ਇਹਨਾਂ ਸੂਟਾਂ ਦੇ ਡਿਜ਼ਾਈਨਰ ਪੀਸ ਬਣਾਓ ਤੁਸੀਂ। ਲਾਈਨਿੰਗ ਲਗਾ ਕੇ ਸ਼ਰਟ ਬਣੂਗੀ ਜੀ, ਵਿਦਆਊਟ ਲਾਈਨਿੰਗ ਜਿਹੜੀ ਸਲਵਾਰ ਬਣੂਗੀ। ਸਲਵਾਰ ਤੇ ਅਗਰ ਤੁਸੀਂ ਐਮਬਰਾਇਡਰੀ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲ ਐਮਬਰਾਇਡਰੀ ਵੀ ਅਵੇਲੇਬਲ ਹੈ ਜੀ। ਮਸ਼ੀਨ ਵਰਕ ਨਾਲ ਤੁਸੀਂ ਐਮਬਰਾਇਡਰੀ ਕਰਾ ਸਕਦੇ ਹੋ ਜਾਂ ਫਿਰ ਤੁਸੀਂ ਇਹਦੇ ਉੱਤੇ ਆਪਣਾ ਜਿਹੜਾ ਆਰੀ ਵਰਕ ਵੀ ਕਰਵਾ ਸਕਦੇ ਹੋ। ਆਪਣਾ ਜਿਹੜਾ ਆਰੀ ਵਰਕ ਦਾ ਪ੍ਰਾਈਸ ਹੈ ਜੀ, ਆਪਾਂ ਮਾਰਕੀਟ ਨਾਲੋਂ ਬਹੁਤ ਘੱਟ ਰੱਖਿਆ ਹੋਇਆ ਜੀ, ਕਿਉਂਕਿ ਜਿਹੜਾ ਆਪਣਾ ਆਰੀ ਵਰਕ ਬਹੁਤ ਫਿਨਿਸ਼ਿੰਗ ਨਾਲ, ਮੈਂ ਤੁਹਾਨੂੰ ਪਹਿਲਾਂ ਵੀ ਆਰੀ ਵਰਕ ਦੇ ਕਾਫੀ ਸੂਟ ਦਿਖਾਇਆ ਜੀ। ਆਪਣਾ ਜਿਹੜਾ ਕਾਰੀਗਰ ਹੈ ਆਰੀ ਵਰਕ ਵਾਲਾ ਜੀ, ਉਹ ਬਹੁਤ ਸੋਹਣਾ ਉਹਦਾ ਫਿਨਿਸ਼ਿੰਗ ਨਾਲ ਵਰਕ ਕਰਦਾ ਜੀ। ਔਰ ਆਪਣਾ ਜਿਹੜਾ ਵਰਕ ਦਾ ਰੇਟ ਹੈ ਜੀ, ਆਪਾਂ ਬਹੁਤ ਘੱਟ ਹੈ ਜੀ, ਮਾਰਕੀਟ ਦੇ ਵਿੱਚ ਸਭ ਤੋਂ ਘੱਟ ਰੇਟ ਤੇ ਆਪਾਂ ਆਰੀ ਵਰਕ ਕਰਾ ਕੇ ਦਿੰਨੇ ਆ। ਜਿਹੜੀਆਂ ਭੈਣਾਂ ਵੀ ਆਰੀ ਵਰਕ ਦੇ ਸੂਟ ਲੈਣਾ ਚਾਹੁੰਦੀਆਂ ਨੇ ਜਾਂ ਕਰਾਉਣਾ ਚਾਹੁੰਦੀਆਂ ਨੇ ਵਰਕ, ਤਾਂ ਉਹ ਭੈਣਾਂ ਵੀ ਆਰਡਰ ਬੁੱਕ ਕਰ ਸਕਦੀਆਂ ਨੇ।
ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ ਜੀ, Location ਹੈਗੀ ਹੈ Budhlada district Mansa ਦੇ ਵਿੱਚ। ਜਦੋਂ ਤੁਸੀਂ ਭਿੱਖੀ ਸਾਈਡ ਤੋਂ ਆਉਂਗੇ ਜੀ, ਰੇਲਵੇ ਪੁਲ ਕ੍ਰਾਸ ਕਰਨ ਤੋਂ ਬਾਅਦ ਖੱਬੇ ਹੱਥ ਪੰਪ ਵਾਲੀ ਸਾਈਡ ਆਪਣੀ ਸ਼ਾਪ ਹੈ ਸੜਕ ਦੇ ਉੱਤੇ। ਬਾਕੀ ਮੇਰਾ ਨੰਬਰ ਚੱਲ ਰਿਹਾ ਜੀ, ਮੇਰੇ ਨੰਬਰ ਤੇ ਕਾਲ ਕਰਕੇ ਤੁਸੀਂ Location ਲੈ ਸਕਦੇ ਹੋ ਔਰ ਕੋਈ ਵੀ ਤੁਹਾਡੀ ਕੁਐਰੀ ਹੈ, ਕੋਈ ਵੀ ਕੁਐਸਚਨ ਹੈ, ਤੁਸੀਂ ਪੁੱਛ ਸਕਦੇ ਹੋ ਆਪਣੇ ਸੂਟ ਦੇ ਬਾਰੇ। ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਕਲਰ ਕੰਬੀਨੇਸ਼ਨ ਜਾਂ ਫਿਰ ਸਪੈਸ਼ਲ ਪਿਕ ਮੰਗਵਾਉਣਾ ਚਾਹੁੰਦੇ ਹੋ, ਉਹ ਵੀ ਸਾਡੇ ਤੋਂ ਮੰਗਵਾ ਸਕਦੇ ਹੋ। ਔਰ ਦੁਪੱਟੇ ਵੀ ਆਪਣੇ ਕੋਲੇ ਸਾਰੇ ਅਵੇਲੇਬਲ ਨੇ ਜੀ, ਜਿਹੜਾ ਮਰਜ਼ੀ ਦੁਪੱਟਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਸਾਰੇ ਆਪਣੇ ਦੁਪੱਟੇ ਡਿਮਾਂਡ 'ਚ ਰਹਿੰਦੇ ਨੇ ਜੀ, ਕਿਉਂਕਿ ਦੁਪੱਟੇ ਆਪਣਾ ਸਟੱਫ ਆਪਾਂ ਸੁਪੀਰੀਅਰ ਸਟੱਫ ਹੀ ਆਪਣੇ ਕੋਲੇ ਹੁੰਦਾ ਜੀ, ਕਾਪੀ ਨਹੀਂ ਆਪਾਂ ਲੈ ਕੇ ਆਂਦੇ। ਸਟੈਂਡਰਡ ਦਾ, ਅਰਜਨ ਦਾ, ਕਮਲ ਦਾ, ਸਾਰੇ ਸੁਪੀਰੀਅਰ ਸਟੱਫ ਹੀ ਆਪਣੇ ਕੋਲੇ ਹੁੰਦੇ ਨੇ ਜੀ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।